ਸਤਿ ਸ਼੍ਰੀ ਅਕਾਲ ਟੂ ਆਲ। ਮੈਂ ਜਸਵੀਰ ਸਿੰਘ, ਰਿਟਾਇਰ SDO from Punjab Mandi Board, ਤੇ ਮੈਂ ਸੋਚਿਆ ਵੀ ਰਿਟਾਇਰਮੈਂਟ ਤੋਂ ਬਾਅਦ ਮੈਨੂੰ ਕੋਈ ਨਾ ਕੁਝ ਕੰਮ ਕਰਨਾ ਚਾਹੀਦਾ ਹੈ, ਤੇ ਮੈਨੂੰ ਪਤਾ ਲੱਗਿਆ GADVASU ਤੋਂ ਵੀ ਜੋ ਮੱਛੀ ਪਾਲਣ ਹੈ, ਇਹ ਬਾਕੀ ਨਾਲੋਂ, ਜੇ ਸੂਰ ਪਾਲਣ, ਡੇਅਰੀ ਫਾਰਮ, ਬੱਕਰੀਆਂ ਪਾਲਣ ਨਾਲੋਂ ਇਹਦੇ ਵੱਧ ਬੈਨੀਫਿਟ ਹੈ। ਸੋ ਮੇਰਾ ਵੀ ਇੰਟਰਸਟ ਸੀਗਾ ਵੀ ਮੱਛੀ ਪਾਲਣ ਜ਼ਰੂਰ ਸਿੱਖਿਆ ਜਾਵੇ। ਸੋ ਇੱਥੇ ਮੈਂ 5 ਦਿਨ ਦੀ ਟ੍ਰੇਨਿੰਗ ਲਈ। ਇੱਥੇ ਜਿਹਨਾਂ ਨੇ ਵੀ, ਜੋ ਸਾਡੇ ਪ੍ਰੋਫੈਸਰ ਸਾਹਿਬ ਆਏ, ਜੋ ਵੀ ਸਾਡੇ ਬੁੱਧੀਜੀਵ ਆਏ, ਸਾਰਿਆਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਇਹ ਦੱਸਿਆ ਤੇ ਸਾਡਾ ਮਨ ਪੂਰਾ ਖੁਸ਼ ਹੋਇਆ ਮੇਰਾ। ਤੇ ਮੈਂ ਬਾਕੀ ਵੀਰਾਂ ਨੂੰ ਵੀ ਕਹੂੰਗਾ ਵੀ ਜੋ ਰਿਟਾਇਰ ਪਰਸਨ ਨੇ, ਵੀ ਜੇ ਉਹ ਕੋਈ ਟ੍ਰੇਨਿੰਗ ਕਰਨੀ ਚਾਹੁੰਦੇ ਆ ਤਾਂ ਜ਼ਰੂਰ ਮੱਛੀ ਪਾਲਣ ਜ਼ਰੂਰ ਕਰਨ। ਜਿਵੇਂ ਸਾਨੂੰ ਬਾਇਓਫਲੌਕ ਵੀ ਦੱਸਿਆ ਗਿਆ ਤੇ ਝੀਂਗਾ ਬਾਰੇ ਦੱਸਿਆ ਗਿਆ ਤੇ ਸਾਰੀ ਮੱਛੀ ਬਾਰੇ ਦੱਸਿਆ ਗਿਆ ਡਿਪਾਰਟਮੈਂਟ ਵੱਲੋਂ। ਤੇ ਅਸੀਂ ਇਸ ਬਾਕੀ ਨੂੰ ਹੀ ਮੈਸੇਜ ਦਿੰਦੇ ਹਾਂ ਵੀ ਵੱਧ ਤੋਂ ਵੱਧ ਆਪਾਂ ਮੱਛੀ ਪਾਲਣ ਕਰੀਏ। ਤੇ ਮੈਂ ਸਾਰੀ GADVASU ਵਾਲੇ ਸਾਰੇ ਡਿਪਾਰਟਮੈਂਟ ਦਾ ਵੀ ਬਹੁਤ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਤੇ ਮੈਨੂੰ ਆਸ ਆ ਵੀ ਮੈਂ ਇਹ ਜੋ ਸਿੱਖਿਆ, ਮੈਂ ਇਹਨੂੰ ਪ੍ਰੈਕਟੀਕਲੀ ਅਡੋਪਟ ਕਰੂੰਗਾ ਤੇ ਜ਼ਿੰਦਗੀ ਵਿੱਚ ਕੁਝ ਹਾਸਲ ਕੰਮ ਕਰੂੰਗਾ। ਧੰਨਵਾਦ।